ਉੱਘੇ ਸਮਾਜ ਸੇਵੀ ਡਾਕਟਰ SP Singh Oberoi ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਜ਼ਿਲ੍ਹਾ ਮੋਗਾ ਵੱਲੋਂ ਧੁੰਦ ਅਤੇ ਰਾਤ ਦੇ ਹਨੇਰਿਆਂ ਵਿੱਚ ਬਿਨਾਂ ਬੈਕਲਾਈਟ ਕਾਰਨ ਹੋ ਰਹੇ ਹਾਦਸਿਆਂ ਦੇ ਬਚਾਅ ਲਈ ਟ੍ਰੈਫਿਕ ਇੰਚਾਰਜ ਸਰਦਾਰ ਗੁਰਭੇਜ ਸਿੰਘ ਭੁੱਲਰ ਦੇ ਸਹਿਯੋਗ ਨਾਲ ਮੇਨ ਚੌਂਕ ਮੋਗਾ ਵਿਖੇ ਬਿਨਾਂ ਬੈਕਲਾਈਟਾਂ ਵਾਲੇ ਵਾਹਨਾਂ ਨੂੰ ਰਿਫਲੈਕਟਰ ਲਗਾਏ ਗਏ, ਤਾਂ ਕਿ ਧੁੰਦ ਅਤੇ ਹਨੇਰੇ ਕਾਰਨ ਹੋਣ ਵਾਲੀਆਂ ਦੁਰਘਟਨਾਵਾਂ ਨੂੰ ਠੱਲ੍ਹ ਪਾਈ ਜਾ ਸਕੇ। ਇਸ ਮੌਕੇ ਟ੍ਰੈਫਿਕ ਇੰਚਾਰਜ ਸਰਦਾਰ ਗੁਰਭੇਜ ਸਿੰਘ ਭੁੱਲਰ ਨੇ ਡਾਕਟਰ SP Singh Oberoi ਜੀ ਦੇ ਅਜਿਹੇ ਕਾਰਜਾਂ ਦੀ ਸ਼ਲਾਘਾ ਕੀਤੀ। ਸਰਬੱਤ ਦਾ ਭਲਾ ਟਰੱਸਟ ਇਕਾਈ ਮੋਗਾ ਦੇ ਪ੍ਰਧਾਨ ਸ੍ਰੀ ਗੋਕਲ ਚੰਦ ਬੁੱਗੀਪੁਰਾ ਨੇ ਦੱਸਿਆ ਕਿ ਸਾਡੇ ਟਰੱਸਟ ਵੱਲੋਂ ਬਲਾਕਾਂ ਮੁਤਾਬਕ ਤਕਰੀਬਨ 1000 ਵਾਹਨਾਂ ਤੇ ਏਅਰ ਰਿਫਲੈਕਟਰ ਲਗਾਏ ਜਾਣਗੇ, ਜਿਸ ਦੀ ਸ਼ੁਰੂਆਤ ਅੱਜ ਅਸੀਂ ਮੇਨ ਚੌਂਕ ਮੋਗਾ ਤੋਂ ਕੀਤੀ ਹੈ। ਇਸ ਸ਼ਲਾਘਾਯੋਗ ਕਾਰਜ ਦੀ ਸ਼ੁਰੂਆਤ ਕਰਨ ਮੌਕੇ ਟ੍ਰੈਫਿਕ ਇੰਚਾਰਜ ਸਰਦਾਰ ਗੁਰਭੇਜ ਸਿੰਘ ਭੁੱਲਰ, ਸਰਬੱਤ ਦਾ ਭਲਾ ਟਰੱਸਟ ਇਕਾਈ ਮੋਗਾ ਦੇ ਚੇਅਰਮੈਨ ਸਰਦਾਰ ਹਰਜਿੰਦਰ ਸਿੰਘ ਚਗਾਵਾਂ, ਪ੍ਰਧਾਨ ਸ਼੍ਰੀ ਗੋਕਲ ਚੰਦ ਬੁੱਗੀਪੁਰਾ, ਜ਼ਿਲ੍ਹਾ ਪ੍ਰੈਸ ਸਕੱਤਰ ਸਰਦਾਰ Bhawandeep Singh Purba, ਟਰੱਸਟੀ ਸਰਦਾਰ ਦਵਿੰਦਰਜੀਤ ਸਿੰਘ ਗਿੱਲ, ਟਰੱਸਟੀ ਸਰਦਾਰ ਕੁਲਵਿੰਦਰ ਸਿੰਘ ਰਾਮੂਵਾਲਾ ਅਤੇ ਪੁਲਿਸ ਮੁਲਾਜ਼ਮ ਮੁੱਖ ਤੌਰ ਤੇ ਹਾਜ਼ਰ ਸਨ।
ਹਾਂਜੀ, ਆਪਣੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਮੋਗਾ ਵੱਲੋਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ। ਉਹਨਾਂ ਵੱਲੋਂ ਜੋ ਵੀ ਆ ਧੁੰਦ ਦੇ ਮੌਸਮ ਵਿੱਚ ਜੋ ਵੀ ਆਪਣੇ ਵਾਰਦਾਤਾਂ ਹੁੰਦੀਆਂ, ਐਕਸੀਡੈਂਟ ਵਗੈਰਾ ਹੁੰਦੇ ਆ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਜੋ ਵੀ ਰਿਫਲੈਕਟਰ ਦਿੱਤੇ ਗਏ ਆ, ਉਹ ਅਸੀਂ ਅੱਜ ਜਿਵੇਂ ਸਾਨੂੰ ਕੋਈ Vehicle ਵਗੈਰਾ ਮਿਲਦੇ ਆ ਜਿਨ੍ਹਾਂ ਦੇ ਮਗਰ ਲਾਈਟ ਵਗੈਰਾ ਨਹੀਂ ਹੁੰਦੀ, ਜਿਵੇਂ ਆਟੋ ਹੋ ਗਏ, ਇਹਨਾਂ ਦੇ ਲਾਈਟਾਂ ਜਿਵੇਂ ਨਹੀਂ ਹੁੰਦੀਆਂ, ਇਹਨਾਂ ਵਾਸਤੇ ਰਿਫਲੈਕਟਰ ਲਗਾਏ ਜਾ ਰਹੇ ਆ, ਤਾਂ ਜੋ ਆਪਾਂ ਧੁੰਦ ਦੇ ਵਿੱਚ ਮੌਸਮ ਵਿੱਚ ਜੋ ਵੀ ਆਪਣੀ ਕੋਈ ਘਟਨਾ ਹੋਣ ਤੋਂ, ਐਕਸੀਡੈਂਟ ਹੋਣ ਤੋਂ ਬਚਾਇਆ ਜਾ ਸਕੇ। ਤੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ। ਸਾਰੀ ਪਬਲਿਕ ਨੂੰ ਇਹੀ ਮੇਰੀ ਰਿਕੁਐਸਟ ਹੈ ਕਿ ਹਾਂ ਵੀ ਇਹ ਖਾਸ ਧਿਆਨ ਰੱਖਿਆ ਜਾਵੇ, ਜਿਨ੍ਹਾਂ ਦੇ ਆਪਣੇ ਰਿਫਲੈਕਟਰ ਵਗੈਰਾ ਨਹੀਂ ਲੱਗੇ ਉਹ ਆਪਣੇ ਆਪ ਲੈ ਕੇ ਰਿਫਲੈਕਟਰ ਵਗੈਰਾ ਜ਼ਰੂਰ ਲਗਾਉਣ। ਬਾਕੀ ਜਿੰਨੇ ਸਾਨੂੰ ਮਿਲ ਰਹੇ ਆ, ਅਸੀਂ ਉਹਨਾਂ 'ਤੇ ਜ਼ਰੂਰ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ, ਵੱਧ ਤੋਂ ਵੱਧ ਲਗਾ ਰਹੇ ਹਾਂ, ਤਾਂ ਜੋ ਵਾਰਦਾਤ ਤੋਂ ਬਚਾਇਆ ਜਾ ਸਕੇ।
ਧੰਨਵਾਦ, thank you.
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ SP Singh Oberoi ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਮੋਗਾ ਦੀ ਇਕਾਈ ਵੱਲੋਂ ਅੱਜ ਰਿਫਲੈਕਟਰ ਪੁਰਾਣੇ ਵਾਹਨਾਂ ਦੇ ਉੱਤੇ, ਜਿਨ੍ਹਾਂ ਦੇ ਜਿਹੜੇ ਪੁਰਾਣੇ ਵਾਹਨ ਹੈ ਜਾਂ ਜਿਵੇਂ ਟਰੈਕਟਰ ਟਰਾਲੀ ਯੂਨੀਅਨ ਵਾਲੀਆਂ ਟਰਾਲੀਆਂ ਜਾਂ ਸਬਜ਼ੀ ਵਾਲੇ ਰੇਹੜੇ ਆ, ਉਹਨਾਂ ਦੇ ਪਿੱਛੇ ਰਿਫਲੈਕਟਰ ਨਹੀਂ, ਜੋ ਕਿ ਦੁਰਘਟਨਾ ਦਾ ਕਾਰਨ ਬਣਦੇ ਆ। ਉਹਨਾਂ ਤੇ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਦੀ ਸਾਰੀ ਟੀਮ, ਰੂਰਲ NGO ਦੀ ਟੀਮ ਵੱਲੋਂ ਲਗਾਏ ਜਾ ਰਹੇ ਆ।
ਸੋ ਜਿਵੇਂ ਪਤਾ ਵੀ ਆਮ ਧੁੰਦ ਦੇ ਸੀਜ਼ਨ ਹੈ ਜਾਂ ਰਾਤ ਦਾ ਸਮਾਂ ਹੁੰਦਾ, ਉਹਦੇ ਵਿੱਚ ਦਿਖਾਈ ਨਹੀਂ ਦਿੰਦਾ। ਇਸ ਕਰਕੇ ਸਾਰੇ ਲੋਕਾਂ ਨੂੰ ਵੀ ਸਾਡੀ ਬੇਨਤੀ ਹੈ ਬਈ ਇਹਦੇ ਮਗਰ ਜ਼ਰੂਰ ਕੋਈ ਇਹੋ ਜਿਹੀ ਜਗਦੀ ਚੀਜ਼ ਜਾਂ ਚਮਕਣ ਵਾਲੀ ਚੀਜ਼ ਲਗਾਓ ਤਾਂ ਕਿ ਐਕਸੀਡੈਂਟ ਤੋਂ ਬਚਿਆ ਜਾ ਸਕੇ। ਬਾਕੀ ਪੰਜਾਬ ਸਰਕਾਰ ਵੀ ਇਸ ਕੰਮ ਨੂੰ ਬਹੁਤ ਸੁਚੱਜੇ ਢੰਗ ਨਾਲ ਕਰ ਰਹੀ ਹੈ। ਜਿਵੇਂ ਹੁਣ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਆ, ਉਹ ਵੀ ਇਸੇ ਕੰਮ ਸਹਾਈ ਹੋਊਗੀ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵੀ ਰਿਜ਼ਲਟ ਬਹੁਤ ਵਧੀਆ ਮਿਲਣਗੇ। ਉਹ ਇਹ ਵੀ ਸਟੇਟ ਗੌਰਮੈਂਟ ਨੇ ਬਹੁਤ ਵਧੀਆ ਕੰਮ ਕੀਤਾ, ਜੋ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਹੀ ਪਹਿਲੇ ਪਹਿਲੇ ਆਪਣੇ ਆਪ ਵਿੱਚ ਇੱਕ ਪਹਿਲ ਕੀਤੀ ਗਈ ਹੈ, ਜੋ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਗਈ ਹੈ। ਇਹ ਵੀ ਐਕਸੀਡੈਂਟਾਂ ਤੋਂ ਬਚਾਊਗੀ। ਆਮ ਆਪਾਂ ਵੇਖਣ ਵਿੱਚ ਆਇਆ ਕਿ ਰਾਤ ਨੂੰ ਜੇ ਕੋਈ Vehicle ਖਰਾਬ ਹੋ ਜਾਂਦਾ, ਉਹ ਸੜਕ ਤੇ ਹੀ ਖੜਾ ਰਹਿੰਦਾ, ਉਹਦੇ ਵਿੱਚ ਪਿੱਛੇ ਨਾ ਲਾਈਟ ਹੋਣ ਕਾਰਨ ਫਿਰ ਹੋਰ ਵਾਹਨ ਟਕਰਾਉਂਦੇ ਆ, ਜੋ ਕਿ ਕੀਮਤੀ ਜਾਨਾਂ ਜਾਂਦੀਆਂ। ਸੋ ਇਸ ਕਰਕੇ ਇਹ ਆਪਾਂ ਰਿਫਲੈਕਟਰ ਲਾਉਣੇ ਸ਼ੁਰੂ ਕੀਤੇ ਆ, ਜੋ 14 ਤਰੀਕ ਤੱਕ ਬਾਘਾ ਪੁਰਾਣਾ, ਧਰਮਕੋਟ, ਨਿਹਾਲ ਸਿੰਘ ਵਾਲਾ, ਬੱਧਨੀ ਕਲਾਂ, ਹੋਰ ਸ਼ਹਿਰਾਂ ਦੇ ਵਿੱਚ ਵੀ ਸਾਰੇ ਬਲਾਕ ਵੱਲੋਂ ਲਗਾਏ ਜਾਣਗੇ। ਸੋ ਅਸੀਂ SarbatDaBhala ਟਰੱਸਟ ਦੇ ਮੈਨੇਜਿੰਗ ਡਾਇਰੈਕਟਰ ਐਸਪੀ ਸਿੰਘ ਭਰਾਏ ਦਾ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਅੱਜ ਉਚੇਚਾ ਤੌਰ ਤੇ ਸਾਡੇ ਜੋ ਟ੍ਰੈਫਿਕ ਇੰਚਾਰਜ ਹੈ ਸਰਦਾਰ ਗੁਰਭੇਜ ਸਿੰਘ ਜੀ ਭੁੱਲਰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਦੇ ਸਹਿਯੋਗ ਨਾਲ ਇਹ ਕੰਮ ਸ਼ੁਰੂ ਕੀਤਾ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 14 ਤਰੀਕ ਤੱਕ ਸਾਰੇ 1000 ਦੇ ਕਰੀਬ ਇਹ ਵਾਹਨਾਂ ਦੇ ਉੱਤੇ ਲਗਾਵਾਂਗੇ। ਧੰਨਵਾਦ।